ਬਾਦਲ ਮਾੜੇ ਆ, ਕਾਂਗਰਸੀ ਮਾੜੇ ਆ ਤੇ ਮੋਦੀ ਵਰਗੇ ਮਾੜੇ ਆ, ਠੀਕ ਆ। ਹੁਣ ਆ ਬਈ ਨਵੀਂ ਸਰਕਾਰ ਆ ਗਈ ਝਾੜੂ ਵਾਲਿਆਂ ਦੀ, ਇਹਨਾਂ ਦੇ ਮਾਂ ਨੇ ਪੁੱਤਾਂ ਨੇ ਸਾਲ ਹੀ ਦੋ ਹੋਏ ਆ। ਇਹਨਾਂ ਦੋਵਾਂ ਸਾਲਾਂ 'ਚ, ਸੱਤਰ ਸਾਲਾਂ ਜਿੰਨਾ ਇਹਨਾਂ ਨੇ ਬੇੜਾ ਬਹਾਤਾ। ਪੈਂਟਾਂ ਨੂੰ ਪੈਸੇ ਦਵਾਉਂਦਾ ਸੀਗਾ ਤੇ ਉਹਨਾਂ ਨੂੰ ਚੱਕ ਕੇ ਬਈ ਜੇਲ੍ਹ ਸੁੱਟਤਾ। ਉਹ ਤੇ ਬਈ ਮੈਂ ਸੁਣਿਆ ਬਈ ਇਹ ਲੱਖੇ ਸਾਰੇ ਸੁਣਨ ਦੀ ਵੀਡੀਓ ਆ, ਕਹਿੰਦੇ ਭਗਵੰਤ ਮਾਨ ਨੇ ਵੀਡੀਓ ਕਾਲ ਲਾ ਕੇ ਉਹਨੂੰ ਉਹਨੂੰ ਕਟਾਇਆ ਬਈ, ਠੀਕ ਆ, ਨ- ਅਹ ਠੰਡ ਵਿੱਚ ਨੰਗਾ ਕਰਕੇ ਤੇ ਉੱਤੇ ਠੰਡਾ ਪਾਣੀ ਪਵਾ ਕੇ ਉਹ ਤੇ ਕੁੱਟ ਪਈ ਆ ਬਹੁਤ ਜ਼ਿਆਦਾ। ਇਹਦਾ ਬਈ ਕੋਈ ਚੱਜ ਦਾ ਕੰਮ ਨਹੀਂ ਕਰਿਆ। ਇਹ ਤਾਨੇ ਟਰੈਕਟਰ ਮਾਰਚ ਕੱਢ ਰਹੇ ਆ ਬਈ ਅਸੀਂ।
ਆਜ਼ਾਦੀ ਮਿਲੀ ਅਤੇ ਸੰਵਿਧਾਨ ਦੇ ਅਨੁਸਾਰ ਲੋਕਾਂ ਲਈ ਲੋਕਤੰਤਰ ਬਣਿਆ ਤੇ ਲੋਕਤੰਤਰ ਕਿੰਨਾ ਕੁ, ਗੱਲਬਾਤ ਕਰਦੇ ਹਾਂ ਬਈ। ਸਤਿ ਸ਼੍ਰੀ ਅਕਾਲ।
ਬਾਈ ਇਹ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਨਾ ਇਹ ਜਿਹੜਾ ਲੋਕਤੰਤਰ ਹੈ ਸਰਕਾਰਾਂ ਲਈ ਹੈ ਬਾਈ, ਠੀਕ ਆ, ਕਿਸਾਨਾਂ ਲਈ, ਮਜ਼ਦੂਰਾਂ ਲਈ ਕੋਈ ਲੋਕਤੰਤਰ ਨਹੀਂ, ਠੀਕ ਆ। ਇਹਨਾਂ ਨੇ ਆ ਪਹਿਲਾਂ ਕਹਿੰਦੇ ਸੀ ਬਾਦਲ ਮਾੜੇ ਆ, ਕਾਂਗਰਸੀ ਮਾੜੇ ਆ ਤੇ ਮੋਦੀ ਵਰਗੇ ਮਾੜੇ ਆ, ਠੀਕ ਆ। ਹੁਣ ਆ ਬਾਈ ਨਵੀਂ ਸਰਕਾਰ ਆ ਗਈ ਝਾੜੂ ਵਾਲਿਆਂ ਦੀ, ਇਹਨਾਂ ਦੇ ਮਾਂ ਨੇ ਪੁੱਤਾਂ ਨੇ ਸਾਲ ਹੀ ਦੋ ਹੋਏ ਆ। ਇਹਨਾਂ ਦੋਵਾਂ ਸਾਲਾਂ 'ਚ, ਸੱਤਰ ਸਾਲਾਂ ਜਿੰਨਾ ਇਹਨਾਂ ਨੇ ਬੇੜਾ ਬਹਾਤਾ। ਪਹਿਲਾਂ ਵੇਖੋ ਬਾਈ, ਇਹਨਾਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ। ਪਹਿਲਾਂ ਅਸੀਂ ਅੰਮ੍ਰਿਤਪਾਲ ਉਹਨੂੰ ਉਹਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਤਾ। ਹੁਣ ਆ ਬਈ ਭਾਨਾ ਸਿੱਧੂ, ਉਹ ਵੀ ਚੰਗੇ ਕੰਮ ਕਰਦਾ ਸੀ ਹੈਂ, ਤੇ ਗਰੀਬਾਂ ਧੀਆਂ ਭੈਣਾਂ ਦੇ ਹੈਂ ਹੱਕ ਨੂੰ ਚੰਗਾ ਸੀਗਾ ਤੇ ਏਜੰਟਾਂ ਨੂੰ ਪੈਸੇ ਦਵਾਉਂਦਾ ਸੀਗਾ ਤੇ ਉਹਨਾਂ ਨੂੰ ਚੱਕ ਕੇ ਬਈ ਜੇਲ੍ਹ ਸੁੱਟਤਾ। ਉਹ ਤੇ ਬਈ ਮੈਂ ਸੁਣਿਆ ਬਈ ਇਹ ਲੱਖੇ ਸਾਰੇ ਸੁਣਨ ਦੀ ਵੀਡੀਓ ਆ, ਕਹਿੰਦੇ ਭਗਵੰਤ ਮਾਨ ਨੇ ਵੀਡੀਓ ਕਾਲ ਲਾ ਕੇ ਉਹਨੂੰ ਉਹਨੂੰ ਕਟਾਇਆ ਬਈ, ਠੀਕ ਆ, ਨ- ਅਹ ਠੰਡ ਵਿੱਚ ਨੰਗਾ ਕਰਕੇ ਤੇ ਉੱਤੇ ਠੰਡਾ ਪਾਣੀ ਪਵਾ ਕੇ ਉਹ ਤੇ ਕੁੱਟ ਪਈ ਆ ਬਹੁਤ ਜ਼ਿਆਦਾ। ਇਹਦਾ ਬਈ ਕੋਈ ਚੱਜ ਦਾ ਕੰਮ ਨਹੀਂ ਕਰਿਆ। ਇਹ ਤਾਨੇ ਟਰੈਕਟਰ ਮਾਰਚ ਕੱਢ ਰਹੇ ਆ ਬਈ ਅਸੀਂ।
ਅੱਛਾ, ਠੀਕ ਹੈ। ਕਹਿੰਦੇ ਆ ਕਿ ਆਜ਼ਾਦੀ ਮਿਲੀ ਆ, ਆਜ਼ਾਦੀ ਲੱਗਦੀ ਹੈ ਤੁਹਾਨੂੰ ਮਿਲੀ ਆ?
ਆ ਤੁਹਾਡੇ ਸਾਹਮਣੇ ਹੀ ਆ ਬਈ, ਵੇਖ ਲਓ ਕਿੰਨੀ ਕੁ ਆਜ਼ਾਦੀ ਮਿਲੀ ਆ। ਜੇ ਆਜ਼ਾਦੀ ਮਿਲੀ ਹੋਵੇ ਸਾਨੂੰ ਕੀ ਲੋੜ ਆ ਬਈ ਇੱਥੇ ਸੜਕਾਂ 'ਤੇ ਧੱਕੇ ਖਾਣ ਦੀ?
ਹਾਂ।
ਹੈਂ, ਜੇ ਆਜ਼ਾਦੀ ਮਿਲੀ ਤਾਂ ਮੌਜ ਨਾਲ, ਸਾਨੂੰ ਕਿਹੜਾ ਜੀ ਨਹੀਂ ਕਰਦਾ ਵੀ ਸਿਰ ਰਜਾਈਆਂ 'ਚ ਬੈਠੇ ਕੇ ਮੌਜ ਨਾਲ।
ਹਾਂ।
ਕੋਈ ਗੱਲ ਨਹੀਂ ਬਈ, ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ ਸਾਡੀਆਂ ਯੂਨੀਅਨ, ਸਾਡੇ ਕਿਸਾਨ ਮੋਰਚੇ ਨੇ ਐਲਾਨ ਕੀਤਾ, ਦਿੱਲੀ ਜਾਵਾਂਗੇ, ਫਿਰ ਉਹਦੀ ਮੋਦੀ ਦੀ ਹਿੱਕ ਤੇ ਜਾ ਕੇ ਨੱਚਾਂਗੇ ਬਈ ਦਿੱਲੀ।
ਠੀਕ ਹੈ। ਮੋਦੀ ਦੇ ਇਕੱਲੇ ਦੇ ਜਾਣਾ ਕਿ ਪੰਜਾਬ ਸਰਕਾਰ ਨਾਲ ਵੀ?
ਪੰਜਾਬ, ਸਾਰੇ ਪੰਜਾਬ ਸਰਕਾਰ ਕੋਈ ਆ ਬਈ, ਸਾਰੇ ਹੀ ਹਿੱਕ ਤੇ ਜਾ ਕੇ ਨੱਚਾਂਗੇ। ਤੇਰਾਂ ਤਰੀਕ ਨੂੰ ਦਿੱਲੀ ਬਈ ਕੂਚ ਕੱਢਾਂਗੇ ਪੂਰਾ ਜਮਾਂ।
ਠੀਕ।